Punjabi Crowd channel ਵਿੱਚ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਹਾਜ਼ਰ ਹੋ ਗਿਆ ਪੰਜਾਬੀ ਇੰਡਸਟਰੀ ਨਾਲ ਜੁੜੀ ਵੱਡੀ ਤੇ ਤਾਜ਼ਾ ਅਪਡੇਟ ਲੈ ਕੇ, ਜੋ ਕਿ ਜੁੜੀ ਆ ਪੰਜਾਬੀ ਗਾਇਕ yuvraj hans ਦੇ ਨਾਲ। ਦੱਸ ਦਈਏ ਕਿ yuvraj hans ਨੇ ਆਪਣੇ ਇੰਸਟਾਗ੍ਰਾਮ ਤੇ ਇੱਕ ਪੋਸਟਰ ਸਾਂਝਾ ਕੀਤਾ ਹੈ, ਜਿਸ ਵਿੱਚ ਇੱਕ ਬੱਚੇ ਦੀ ਤਸਵੀਰ ਲੱਗੀ ਹੋਈ ਹੈ ਤੇ ਮੂਲ ਮੰਤਰ ਲਿਖਿਆ ਹੋਇਆ ਹੈ ਤੇ ਇਸ ਪੋਸਟਰ ਤੇ ਇਸ ਦੀ ਰਿਲੀਜ਼ਿੰਗ ਡੇਟ ਅੱਠ ਜੁਲਾਈ ਦੋ ਹਜ਼ਾਰ ਪੱਚੀ ਵੀ ਲਿਖੀ ਹੋਈ ਹੈ। ਦੱਸ ਦਈਏ ਕਿ ਇਹ ਬੱਚਾ ਕੋਈ ਹੋਰ ਨਹੀਂ, yuvraj hans ਦਾ ਬੇਟਾ ਹੈ। ਜੀ ਹਾਂ ਦੋਸਤੋ, ਤੁਸੀਂ ਸਹੀ ਸੁਣਿਆ, yuvraj hans ਆਪਣੇ ਬੇਟੇ ਦੀ ਗਾਇਕੀ ਦੀ ਸ਼ੁਰੂਆਤ ਕਰਵਾ ਰਹੇ ਨੇ। ਦੱਸ ਦਈਏ ਕਿ yuvraj hans ਦੇ ਬੇਟੇ ਦਾ ਨਾਮ hredaan yuvraaj hans ਹੈ, ਜਿਸ ਦਾ ਪਹਿਲਾ ਗਾਇਨ ਰਿਲੀਜ਼ ਹੋਣ ਵਾਲਾ ਹੈ, ਜੋ ਕਿ ਮੂਲ ਮੰਤਰ ਹੋਊਗਾ। yuvraj hans ਨੇ ਪੋਸਟਰ ਸ਼ੇਅਰ ਕਰਦੇ ਹੋਏ ਕੈਪਸ਼ਨ ਵਿੱਚ ਲਿਖਿਆ, ਸੰਪੂਰਨ ਬ੍ਰਹਿਮੰਡ ਦੀ ਅਚਰਜ ਲੀਲਾ ਦਾ ਨਕਸ਼ਾ ਮੂਲ ਮੰਤਰ ਅੰਦਰ ਉਕਰਿਆ ਹੋਇਆ ਹੈ। ਬੜੇ ਚਾਅ ਅਤੇ ਹੁਲਾਰੇ ਦੀ ਬਾਤ ਹੈ ਕਿ ਸਾਡਾ ਪਿਆਰਾ ਬੱਚਾ hredaan yuvraaj hans ਆਪਣੀ ਜ਼ਿੰਦਗੀ ਦਾ ਪਹਿਲਾ ਗਾਇਨ ਮੂਲ ਮੰਤਰ ਤੋਂ ਹੀ ਸ਼ੁਰੂ ਕਰ ਰਿਹਾ ਹੈ। ਇਸ ਤੋਂ ਚੰਗੇਰੀ ਅਤੇ ਪਾਵਨ ਸ਼ੁਰੂਆਤ ਹੋਰ ਕੀ ਹੋ ਸਕਦੀ ਹੈ? ਪਰਮਾਤਮਾ ਉਸ ਨੂੰ ਹਰ ਮੋੜ ਉੱਤੇ ਸਮਰੱਥਾ ਬਖਸ਼ੇ। ਸ਼ਾਲਾ ਇਸ ਨਿੱਕੇ ਨਿਮਾਣੇ ਕੰਠ ਅੰਦਰ ਆਉਂਦੇ ਭਵਿੱਖ ਲਈ ਬੇਅੰਤ ਸੁਰੀਲੀਆਂ ਸੰਭਾਵਨਾਵਾਂ ਪੁੰਗਰਨ ਤੇ ਇਹ ਬੱਚਾ ਵਾਹਿਗੁਰੂ ਦੀ ਓਟ ਅੰਦਰ ਨਵੇਂ ਮੁਕਾਮ ਸਿਰਜੇ। ਜੀ ਹਾਂ ਦੋਸਤੋ, ਇਹ yuvraj hans ਦੇ ਬੇਟੇ ਦੀ ਗਾਇਕੀ ਦੀ ਸ਼ੁਰੂਆਤ ਹੈ, ਜੋ ਮੂਲ ਮੰਤਰ ਤੋਂ ਸ਼ੁਰੂ ਹੋਣ ਜਾ ਰਹੀ ਹੈ। ਇਹ ਅਪਡੇਟ ਦੇਖ ਕੇ ਦਿਲ ਨੂੰ ਬਹੁਤ ਜ਼ਿਆਦਾ ਸਕੂਨ ਮਿਲਿਆ ਤੇ ਤੁਹਾਨੂੰ ਵੀ ਕਿੱਦਾਂ ਲੱਗੀ ਇਹ ਅਪਡੇਟ, ਤੁਸੀਂ ਵੀ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦੇ ਕੇ ਜਾਇਓ। ਅਜਿਹੀਆਂ ਹੋਰ ਅਪਡੇਟਸ ਸਭ ਤੋਂ ਪਹਿਲਾਂ ਜਾਣਨ ਲਈ Punjabi Crowd channel ਨੂੰ ਹੁਣੇ ਸਬਸਕ੍ਰਾਈਬ ਕਰ ਲਓ। ਧੰਨਵਾਦ।